ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮਾਂ ਪਿਓ ਦੇ ਸੰਬੰਧ ਵਿੱਚ ਦੋ ਚਾਰ ਸਤਰਾਂ ਲਿਖੀਆਂ ਸੀ, ਬਹੁਤ ਸੋਹਣੀਆਂ ਲੱਗੀਆਂ, ਦਿਲ ਨੂੰ ਟੁੰਬਦੀਆਂ ਨੇ, ਦਿਲ ਕੀਤਾ ਕਿ ਤੁਹਾਡੇ ਨਾਲ ਸਾਂਝੀਆਂ ਕਰੀਏ। ਸੋ ਮਾਂ ਪਿਓ ਅਣਮੁੱਲਾ ਖਜ਼ਾਨਾ ਹੁੰਦੇ ਨੇ। ਗੁਰਬਾਣੀ ਕਹਿੰਦੇ ਮਾਂ ਪਿਓ ਦੀ, ਜਿਉਂਦੇ ਮਾਂ ਪਿਓ ਦੀ ਆਪਾਂ ਸੇਵਾ ਕਰੀਏ, ਫਿਰ ਹੀ ਸਾਡਾ ਗੁਰਬਾਣੀ ਪੜ੍ਹਨ ਦਾ, ਗੁਰਬਾਣੀ ਸੁਣਨ ਦਾ ਫਾਇਦਾ। ਆਓ ਆਪਾਂ ਦੋ ਚਾਰ ਸਤਰਾਂ ਮਾਂ ਪਿਓ ਦੇ ਸੰਬੰਧ ਵਿੱਚ ਲਿਖੀਆਂ ਸੀ, ਦਿਲ ਕੀਤਾ ਤੁਹਾਡੇ ਨਾਲ ਸਾਂਝੀਆਂ ਕਰੀਏ ਤੇ ਜ਼ਰੂਰ ਤੁਹਾਡੇ ਪਸੰਦ ਆਉਣਗੀਆਂ। ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰੋ ਮੇਰਾ ਵੀਰ। ਮਾਂ ਪਿਓ ਫੁੱਲ ਕਦੇ ਦੋ ਵਾਰੀ ਨਹੀਂ ਖਿੜਦੇ, ਫੁੱਲ ਕਦੇ ਦੋ ਵਾਰੀ ਨਹੀਂ ਖਿੜਦੇ, ਜਨਮ ਕਦੇ ਦੋ ਵਾਰੀ ਨਹੀਂ ਮਿਲਦੇ। ਮਿਲਣ ਨੂੰ ਤਾਂ ਹਜ਼ਾਰਾਂ ਲੋਕ ਮਿਲ ਜਾਂਦੇ ਨੇ, ਮਿਲਣ ਨੂੰ ਤਾਂ ਹਜ਼ਾਰਾਂ ਲੋਕ ਮਿਲ ਜਾਂਦੇ ਨੇ, ਪਰ ਹਜ਼ਾਰਾਂ ਗਲਤੀਆਂ ਮਾਫ ਕਰਨ ਵਾਲੇ ਮਾਂ ਪਿਓ ਨਹੀਂ ਮਿਲਦੇ, ਪਰ ਹਜ਼ਾਰਾਂ ਗਲਤੀਆਂ ਕਰਨ ਵਾਲੇ ਮਾਂ ਪਿਓ ਨਹੀਂ ਮਿਲਦੇ। ਧੰਨਵਾਦ।